ਸਾਡਾ ਪਾਣੀ ਜਿਹੜਾ ਪੰਜਾਬ ਦਾ, ਦੂਸ਼ਿਤ ਹੋ ਗਿਆ।
ਥੋੜਾ ਥੱਲੇ ਕਰੋ।
ਇਹਦੇ ਚ ਐਲੂਮੀ ਹੈਗਾ, ਸੌਰੀ, ਕੈਮੀਕਲਸ ਨੇ, ਫਲੋਰਾਈਡ ਹੈ, ਨਾਈਟ੍ਰੇਟਸ ਨੇ, ਲੈਡ ਹੈ, ਆਰਸੈਨਿਕਸ ਨੇ, ਯੂਰੇਨੀਅਮ ਹੈ। ਇਹਦੇ ਨਾਲ ਸਾਰੇ ਪੰਜਾਬ ਵਿੱਚ ਕੈਂਸਰ ਫੈਲ ਰਿਹਾ ਵੱਡੀ ਪੱਧਰ ਤੇ। ਰਿਪੋਰਟਾਂ ਅਨੁਸਾਰ ਆਉਣ ਵਾਲੇ 4 ਸਾਲਾਂ 'ਚ ਕੋਈ ਘਰ ਨਹੀਂ ਬਚੇਗਾ ਜਿੱਥੇ ਕੈਂਸਰ ਨਹੀਂ ਹੋਏਗਾ। ਸਾਨੂੰ ਸਾਰੇ ਸ਼ਹਿਰੀਆਂ ਨੂੰ, ਸਾਰੇ ਪਿੰਡਾਂ ਵਾਲਿਆਂ ਨੂੰ ਸਾਫ਼ ਪਾਣੀ ਦੀ ਜ਼ਰੂਰਤ ਹੈ ਤੇ ਪਰ ਸਰਕਾਰਾਂ ਚੁੱਪ ਨੇ। ਸਾਡੇ ਕੋਲ ਪਾਣੀ ਹੈ ਨਹੀਂ। ਸਾਡਾ ਪਾਣੀ ਗੈਰ ਸੰਵਿਧਾਨਿਕ ਤਰੀਕੇ ਨਾਲ ਅਲੱਗ-ਅਲੱਗ ਗਲਤ ਸਮਝੌਤਿਆਂ ਨਾਲ ਸੰਵਿਧਾਨ ਦੀ ਉਲੰਘਣਾ ਕਰਕੇ ਦੂਜੇ ਰਾਜਾਂ ਨੂੰ ਦੇ ਦਿੱਤਾ, ਜਿਹੜੇ ਰਾਈਪੇਰੀਅਨ ਸਟੇਟਸ ਨਹੀਂ। ਔਰ ਇੱਕ ਬੜੀ ਮਜ਼ੇਦਾਰ ਗੱਲ ਇਹ ਹੈ ਬਈ ਕੋਈ ਵੀ ਸਮਝੌਤਾ, ਠੀਕ ਹੈ, ਚੀਫ ਮਿਨਿਸਟਰ ਨੇ ਦਸਤਖਤ ਕੀਤੇ ਹੋਣਗੇ, ਪਰ ਉਹਦਾ ਅਸੈਂਬਲੀ ਤੋਂ ਪਾਸ ਹੋਣਾ ਜ਼ਰੂਰੀ ਹੁੰਦਾ ਹੈ। ਇੱਕ ਵੀ ਸਮਝੌਤਾ ਅੱਜ ਤੱਕ ਅਸੈਂਬਲੀ ਨੇ ਪੰਜਾਬ ਦੀ ਨੇ ਪਾਸ ਨਹੀਂ ਕੀਤਾ। ਔਰ ਬਹੁਤੇ ਸਮਝੌਤੇ ਕੇਂਦਰ ਨੇ ਗਲ ਗੂਠਾ ਦੇ ਕੇ ਕਰਵਾਏ, ਚਾਹੇ ਦਰਬਾਰਾ ਸਿੰਘ ਤੋਂ ਧਾਰਾ 78, 79, 80 ਦੀ ਜਿਹੜੀ ਪਟੀਸ਼ਨ ਸੀ ਸੁਪਰੀਮ ਕੋਰਟ ਤੋਂ, ਉਹ ਵਾਪਸ ਕਰਾਈ, ਜਿਹਦੀ ਸਜ਼ਾ ਪੰਜਾਬ ਭੁਗਤ ਰਿਹਾ ਹੈ। ਚਾਹੇ 1948 ਵਿੱਚ ਨਹਿਰ ਕੱਢਣ ਦੀ ਇਜਾਜ਼ਤ ਪੰਡਿਤ ਨਹਿਰੂ ਨੇ ਦਿੱਤੀ, ਕਿਉਂਕਿ ਜਿਹੜੀ ਪਾਣੀ ਹੈ, ਡੈਮ ਨੇ, ਝੀਲਾਂ ਨੇ ਔਰ ਉੱਥੋਂ ਜੋ ਜਨਰੇਸ਼ਨ ਹੁੰਦੀ ਹੈ, ਇਹ ਸੰਵਿਧਾਨ ਮੁਤਾਬਕ ਸਟੇਟਾਂ ਦਾ ਵਿਸ਼ਾ ਹੈ, ਰਾਜਾਂ ਦਾ ਵਿਸ਼ਾ ਹੈ, ਇਹਦੇ 'ਚ ਕੇਂਦਰ ਦਖਲ ਨਹੀਂ ਦੇ ਸਕਦਾ। 1948 ਵਿੱਚ ਸੰਵਿਧਾਨ ਦੀ ਉਲੰਘਣਾ ਕਰਕੇ ਪੰਡਿਤ ਨਹਿਰੂ ਨੇ ਰਾਜਸਥਾਨ ਨੂੰ ਨਹਿਰ ਕੱਢਣ ਦਿੱਤੀ ਔਰ ਅੱਜ ਉਹਦੇ ਬਾਅਦ 1955 ਜਿਹੜਾ ਸਮਝੌਤਾ ਕੀਤਾ, ਉਹਦੇ ਵਿੱਚ ਪਾਣੀ ਦਾ ਰੇਟ ਹੀ ਨਹੀਂ ਤੈਅ ਕੀਤਾ। ਉਹ ਤੋਂ ਪਹਿਲਾਂ 15 ਆਨੇ ਪਾਣੀ ਦਾ ਰੇਟ ਹੁੰਦਾ ਸੀ, ਮੁੜ ਕੇ ਮੀਟਿੰਗ ਹੀ ਨਹੀਂ ਹੋਈ। ਸਾਡਾ ਜਿਹੜਾ ਇਰੀਗੇਸ਼ਨ ਮਿਨਿਸਟਰ ਸੀ, ਉਹਨੇ 10 ਮਹੀਨੇ ਮਿੰਟਸ ਤੇ ਦਸਤਖਤ ਨਹੀਂ ਕੀਤੇ ਔਰ ਉਹਨੂੰ ਗਲ ਗੂਠਾ ਦੇ ਕੇ 7 ਮਹੀਨੇ ਬਾਅਦ ਦਸਤਖਤ ਕਰਵਾਏ ਗਏ ਔਰ ਉਹਨੂੰ ਕਿਹਾ ਗਿਆ, ਤੂੰ ਚੁੱਪ ਕਰ। ਔਰ ਇਸੇ ਤਰ੍ਹਾਂ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਨੂੰ ਕਿਹਾ, ਜਾਂ ਕੁਰਸੀ ਰੱਖ ਲੈ ਜਾਂ ਜਿਹੜੀ ਪਟੀਸ਼ਨ ਸੁਪਰੀਮ ਕੋਰਟ 'ਚ ਆ ਉਹ ਰੱਖ ਲੈ। ਉਹਨੇ ਆਪਣੀ ਕੁਰਸੀ ਵਾਸਤੇ ਪਟੀਸ਼ਨ ਵਾਪਸ ਲੈ ਲਈ। ਇਸੇ ਤਰ੍ਹਾਂ ਅੱਜ ਇੱਕ ਅਫਸੋਸਨਾਕ ਪਹਿਲੂ ਇਹ ਵੀ ਹੈ, ਸਾਡਾ ਪਾਣੀ ਰਾਜਸਥਾਨ ਨੂੰ ਅਸੀਂ ਪੀਣ ਵਾਸਤੇ ਦਿੱਤਾ ਸੀ, ਉਹਨੂੰ ਕਮਰਸ਼ੀਅਲ ਕੰਮ ਲਈ ਪਾਣੀ ਨਹੀਂ ਸੀ ਦਿੱਤਾ। ਅਸੀਂ ਪਾਣੀ ਦਿੱਤਾ ਸੀ ਰਾਜਸਥਾਨ ਦੇ ਲੋਕਾਂ ਨੂੰ ਪੀਣ ਵਾਸਤੇ, ਔਰ ਅੱਜ ਉਹ ਬਾੜਮੇਰ ਦੀ ਰਿਫਾਈਨਰੀ ਤੋਂ ਕੱਲੀ ਤੋਂ 1600 ਕਰੋੜ ਰੁਪਈਆ ਸਾਲਾਨਾ ਵੱਟਦਾ ਹੈ, 2 ਰੁਪਏ ਲੀਟਰ ਹਰ ਇੰਡਸਟਰੀ ਵਾਲੇ ਤੋਂ ਲੈਂਦਾ ਹੈ। ਘਰਾਂ ਤੇ ਖੇਤੀ ਦਾ ਕੀ ਰੇਟ ਆ, ਉਹ ਮੈਨੂੰ ਹਾਲੇ ਪਤਾ ਨਹੀਂ। ਅੱਜ ਤੱਕ ਇੱਕ ਅਸੈਸਮੈਂਟ ਦੇ ਮੁਤਾਬਕ 7.5 ਲੱਖ ਕਰੋੜ ਦਾ ਪਾਣੀ ਜੇ ਅੰਗਰੇਜ਼ ਦੇ ਰੇਟ ਦੇ ਨਾਲ ਗਿਣਿਆ ਜਾਏ, ਪੰਜਾਬ ਤੋਂ ਰਾਜਸਥਾਨ ਨੂੰ ਮੁਫਤ 'ਚ ਚਲਾ ਗਿਆ। ਸਾਨੂੰ ਸਾਡੇ ਗੁਆਂਢੀ ਰਾਜ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਰਾਜਸਥਾਨ ਜਾਂ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਪਰ ਅਸੀਂ ਕਹਿੰਦੇ ਹਾਂ ਸੰਵਿਧਾਨ ਜੋ ਕਹਿੰਦਾ ਹੈ, ਉਹਦੇ ਨਾਲ ਸਾਨੂੰ ਪੰਜਾਬ ਨੂੰ ਇਨਸਾਫ ਦੇ ਦਿਓ, ਕਿਉਂਕਿ ਪੰਜਾਬ ਦੇ ਕੋਲੋਂ ਜਦੋਂ ਹੁਣ SYL ਦਾ ਰੇੜਕਾ ਪਿਆ ਹੋਇਆ, ਪੰਜਾਬ ਕੋਲ 1 ਕਰੋੜ ਏਕੜ ਜ਼ਮੀਨ ਹੈ, ਖੇਤੀਯੋਗ। ਹਰਿਆਣੇ ਕੋਲ 70 ਲੱਖ ਏਕੜ ਜ਼ਮੀਨ ਹੈ, ਸਾਡੇ ਨਾਲੋਂ ਘੱਟ ਜ਼ਮੀਨ ਹੈ। ਉਹਦੇ ਕੋਲ 22.7 MAF ਪਾਣੀ ਹੈ, ਸਾਡੇ ਕੋਲ 20। ਪਾਣੀ ਸਾਡੇ ਕੋਲ ਘੱਟ ਹੈ, ਪਾਣੀ ਸਾਡੇ ਕੋਲ ਘੱਟ ਹੈ ਔਰ ਜ਼ਮੀਨ ਸਾਡੇ ਕੋਲ ਵੱਧ ਹੈ। ਹਾਲੇ SYL ਦਾ ਰੇੜਕਾ ਫੇਰ ਪੈਂਦਾ ਹੈ। ਜਮਨਾ ਦੇ ਵਿੱਚੋਂ ਪਾਣੀ ਹਿਮਾਚਲ ਨੂੰ ਦੇ ਦਿੱਤਾ ਗਿਆ, ਪੰਜਾਬ ਨੂੰ ਨਹੀਂ ਦਿੱਤਾ। ਔਰ ਹਿਮਾਚਲ ਵਾਲੇ ਦਿੱਲੀ ਨੂੰ 21 ਕਰੋੜ ਰੁਪਏ ਦਾ ਹਰ ਸਾਲ ਪਾਣੀ ਵੇਚਦੇ ਨੇ ਤੇ ਪੰਜਾਬ ਦਾ ਪਾਣੀ ਮੁਫਤ 'ਚ ਜਾ ਰਿਹਾ ਦਿੱਲੀ ਨੂੰ ਵੀ, ਰਾਜਸਥਾਨ ਨੂੰ ਵੀ। ਹਰਿਆਣਾ ਆਪਣੇ ਹਿੱਸੇ ਤੋਂ ਵੱਧ ਲੈ ਚੁੱਕਾ ਹੈ। ਹਾਲੇ ਸਿਆਸੀ ਤੌਰ ਤੇ ਸਾਡੇ ਖਿਲਾਫ ਉੱਥੇ ਲੋਕਾਂ ਨੂੰ ਭੜਕਾ ਕੇ ਪੰਜਾਬ ਦੇ ਖਿਲਾਫ ਖੜ੍ਹੇ ਕਰ ਦਿੱਤਾ ਜਾਂਦਾ ਹੈ। ਅਸੀਂ ਅੱਜ ਇੱਥੇ ਅਰਦਾਸ ਕੀਤੀ ਹੈ ਸਤਿਗੁਰਾਂ ਦੇ ਅੱਗੇ, ਭਈ ਪਾਣੀ ਪੋਲਿਊਟ ਹੋ ਗਿਆ, ਸੂਬੇ ਨੂੰ ਬਚਾਓ, ਇਹ ਸਰਕਾਰਾਂ ਨੇ ਨਹੀਂ ਬਚਾਉਣਾ। ਕੈਂਸਰ ਵੱਧ ਰਿਹਾ ਹੈ, ਜਿਸ ਸਪੀਡ ਨਾਲ ਕੈਂਸਰ ਵੱਧ ਰਿਹਾ ਹੈ, 4 ਸਾਲਾਂ ਬਾਅਦ ਘਰ ਘਰ ਕੈਂਸਰ ਹੋਏਗਾ। ਕੀ ਇੱਥੇ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਚੁੱਪ ਕਰੀ ਬੈਠੀ ਹੈ? ਉਹ ਸਾਰੇ ਪੰਜਾਬ ਨੂੰ ਮਾਰ ਦੇਣਾ ਚਾਹੁੰਦੀ ਹੈ। ਉਹਨਾਂ ਨੂੰ ਯਕੀਨਾਂ ਲੋਕਾਂ ਤੇ ਰਾਜ ਕਰਨਾ ਜੇ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣੇ ਨੇ। ਇੱਕ ਤਾਂ ਸਵਾਲ ਇਹ ਹੈ। ਦੂਸਰਾ ਇਹ ਹੈ, ਪਾਣੀ ਲਿਆਉਣਾ ਕਿੱਥੋਂ ਹੈ? ਸਾਨੂੰ ਇੱਕ ਲੜਾਈ ਵਿੱਢਣੀ ਪਊ। ਉਹਦੇ ਲਈ ਅੱਜ ਅਰਦਾਸ ਕੀਤੀ, ਅਸੀਂ ਪਿੰਡਾਂ ਵਿੱਚ ਜਾਵਾਂਗੇ, ਇੱਕ ਵੱਡੀ ਮੁਹਿੰਮ ਸ਼ੁਰੂ ਕਰਾਂਗੇ ਲੋਕਾਂ ਨੂੰ ਐਜੂਕੇਟ ਕਰਨ ਲਈ ਔਰ ਅਗਲੇ ਅੰਦੋਲਨ ਦੀ ਤਿਆਰੀ ਲਈ। ਔਰ ਉਹ ਤਿਆਰੀ ਜਦੋਂ ਹੋ ਗਈ, ਉਹ ਤੋਂ ਬਾਅਦ ਹੋਇਆ ਅਗਲਾ ਪ੍ਰੋਗਰਾਮ ਜਿਹੜਾ ਹੈ, ਉਹ ਅਸੀਂ ਡਿਕਲੇਅਰ ਕਰ ਦਿਆਂਗੇ। ਹੁਣ ਹਰਿੰਦਰ ਸਿੰਘ ਲੱਖੋਵਾਲ ਤੁਹਾਨੂੰ ਕੁਝ ਕਹਿਣਗੇ।
ਪੀਣ ਵਾਲਾ ਸ਼ੁੱਧ ਪਾਣੀ, ਹਰੇਕ ਸਾਡੇ ਖੇਤ ਨੂੰ ਪਾਣੀ ਮਿਲਣਾ ਚਾਹੀਦਾ। ਅੱਜ ਸਰਕਾਰਾਂ ਸਾਡੇ ਤੋਂ ਜਿਵੇਂ ਨਹਿਰਾਂ ਦਾ, ਪਾਣੀਆਂ ਦਾ ਅਧਿਕਾਰ ਖੋਹਿਆ ਜਾ ਰਿਹਾ, ਡੈਮਾਂ ਦਾ ਅਧਿਕਾਰ ਵੀ ਸਰਕਾਰਾਂ ਨੇ ਸਾਡੇ ਤੋਂ ਖੋਹ ਲਿਆ। ਉਹਦੇ ਲਈ ਅਸੀਂ ਲੜਾਈ ਲੜਨ ਦੇ ਲਈ ਅੱਜ ਸਾਂਝੇ ਤੌਰ ਤੇ ਅਸੀਂ ਇੱਥੇ ਅਰਦਾਸ ਕੀਤੀ ਆ ਤੇ ਕਿਵੇਂ ਸਾਡਾ ਪਾਣੀ ਪੋਲਿਊਟ ਹੋ ਰਿਹਾ, ਕਿਵੇਂ ਜਿਹੜੀਆਂ ਨੇ ਵੱਡ ਵੱਡੀਆਂ ਕੰਪਨੀਆਂ, ਵੱਡ ਵੱਡੀਆਂ ਇੰਡਸਟਰੀ ਉਹ ਪਾਣੀ ਧਰਤੀ ਦੇ ਵਿੱਚ ਪਾ ਰਹੀਆਂ ਤੇ ਹਰੇਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਬਣ ਗਿਆ। ਜੋ ਰਿਪੋਰਟਾਂ ਆਈਆਂ, ਹਰੇਕ ਚਾਰ ਬੰਦਿਆਂ ਮਗਰ ਇੱਕ ਬੰਦਾ ਕੈਂਸਰ ਦਾ ਅੱਜ ਤੋਂ 2-4 ਸਾਲ ਚ ਸ਼ਿਕਾਰ ਹੋ ਜਾਊਗਾ। ਉਹ ਹਰੇਕ ਇਕੱਲੇ ਕਿਸਾਨ ਦੀ ਗੱਲ ਨਹੀਂ, ਹਰੇਕ ਘਰ ਘਰ ਦੀ ਇਹ ਲੜਾਈ ਆ, ਹਰੇਕ ਚੁੱਲ੍ਹੇ ਦੀ ਲੜਾਈ ਆ। ਅਸੀਂ ਨਹੀਂ ਕਹਿੰਦੇ ਵੀ ਪਾਣੀ ਕੋਈ ਗੁਆਂਢੀ ਨੂੰ ਨਹੀਂ ਦੇਣਾ। ਅਸੀਂ ਕਹਿੰਦੇ ਆ ਰਿਪੇਰੀਅਨ ਐਕਟ, ਜੋ ਰਿਪੇਰੀਅਨ ਐਕਟ ਕਹਿੰਦਾ, ਜੋ ਸੰਵਿਧਾਨ ਕਹਿੰਦਾ, ਉਹਦੇ ਮੁਤਾਬਕ ਅਸੀਂ ਪਾਣੀ ਦੇਵਾਂਗੇ। ਜਿਵੇਂ ਰਾਜਸਥਾਨ ਸਾਡੇ ਤੋਂ ਬਾਕੀ ਚੀਜ਼ਾਂ ਦੀ ਰਾਇਲਟੀ ਮੰਗਦਾ, ਕੀ ਅਸੀਂ ਪਾਣੀਆਂ ਦੀ ਰਾਇਲਟੀ ਨਹੀਂ ਮੰਗ ਸਕਦੇ? ਇਸ ਤਰ੍ਹਾਂ ਹੀ ਅਸੀਂ ਕਹਿੰਦੇ ਆ
ਸਾਰਿਆਂ ਨੂੰ ਬੜੇ
ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਅੱਜ ਕਹਿਣ ਆਏ ਆ ਵੀ ਜਿਹੜੀ ਸਾਨੂੰ ਵੀ ਰਾਇਲਟੀ ਦਿੱਤੀ ਜਾਵੇ, ਰਾਜਸਥਾਨ ਜਿਵੇਂ ਪਾਣੀ ਵੇਚਦਾ, ਉਸੇ ਤਰ੍ਹਾਂ ਸਾਨੂੰ ਵੀ।
ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ। ਪੰਜਾਬ ਨਾਲ ਜੋ ਲੰਬੇ ਸਮੇਂ ਤੋਂ ਬੇਇਨਸਾਫੀ ਹੋਈ ਹੈ, ਪੰਜਾਬ ਦੇ ਪਾਣੀ ਲੁੱਟੇ ਗਏ ਹੈ ਔਰ ਪੰਜਾਬ ਦੀ ਧਰਤੀ ਬੰਜਰ ਹੁੰਦੀ ਜਾ ਰਹੀ ਹੈ, ਇਸ ਦੀ ਰਾਖੀ ਕਰਨੀ ਹੈ। ਕੋਈ ਸਿਆਸੀ ਧਿਰ ਕੋਈ ਹੋਰ ਅੱਗੇ ਆਉਣ ਨੂੰ ਤਿਆਰ ਨਹੀਂ, ਕਿਉਂਕਿ ਪਾਣੀ ਹੈ ਜਿਹੜਾ, ਇਹ ਜੀਵਨ ਰੇਖਾ ਹੈ। ਜੇ ਪਾਣੀ ਨਹੀਂ, ਖੇਤੀਬਾੜੀ ਨਹੀਂ, ਜੇ ਪਾਣੀ ਹੈ ਤਾਂ ਜੀਵਨ ਨਹੀਂ। ਸਾਡੇ ਕੋਲ ਪਾਣੀ ਹੈ ਨਹੀਂ।
ਪਾਣੀ ਸਰਕਾਰਾਂ ਦੇ ਗਲਤ ਸਮਝੌਤਿਆਂ ਨੇ ਲੁੱਟ ਕੇ ਦੂਜੀਆਂ ਸੂਬਿਆਂ ਨੂੰ ਦੇ ਦਿੱਤਾ ਹੈ। ਇਸ ਲਈ ਅੱਜ ਇਹ ਸਮਾਂ ਮੰਗ ਕਰਦਾ ਹੈ, ਜੇ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣਾ ਹੈ ਤਾਂ ਪੰਜਾਬ ਦੇ ਪਾਣੀ ਦੀ ਰਾਖੀ ਕੀਤੀ ਜਾਏ। ਅਸੀਂ ਅੱਜ ਇਹ ਕਸਮ ਖਾ ਕੇ ਗਏ ਹਾਂ ਕਿ ਇਸ ਲਈ ਲੜਾਈ ਲੜਾਂਗੇ ਔਰ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਆਮ ਲੋਕ ਵੀ ਇਕੱਠੇ ਹੋ ਕੇ ਲੜਾਈ ਸ਼ਾਮਲ ਹੋਣਗੇ। ਧੰਨਵਾਦ।
ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਅਰਦਾਸ ਕਰਕੇ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਅੱਜ ਅਸੀਂ ਪਾਣੀ ਦਾ ਜਿਹੜਾ ਸੰਘਰਸ਼ ਆ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਉਹਦੇ ਉੱਤੇ ਅਸੀਂ ਅਰਦਾਸ ਬੇਨਤੀ ਕੀਤੀ ਆ, ਗੁਰੂ ਮਹਾਰਾਜ ਕੋਲੋਂ ਆਸ਼ੀਰਵਾਦ ਲਿਆ। ਆਪ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਮੋਰਚਾ ਸਾਰੇ ਲੋਕਾਂ ਦਾ ਵਾ, ਸਾਰੇ ਇਹ 'ਚ ਸ਼ਾਮਲ ਹੋਣ। ਵੱਡੀ ਗਿਣਤੀ ਦੇ ਵਿੱਚ ਤਿਆਰੀ ਕਰਕੇ ਇਸ ਮੋਰਚੇ ਨੂੰ ਅਸੀਂ ਫਤਿਹ ਕਰਾਂਗੇ, ਪੰਜਾਬ ਦੇ ਪਾਣੀ ਬਚਾਵਾਂਗੇ। ਹੋਰ ਵੀ ਜਿੰਨੇ ਵੀ ਸਾਡੇ ਮਸਲੇ ਉਹਨਾਂ ਨੂੰ ਅਸੀਂ ਹੱਲ ਕਰਾਉਣ ਵਾਸਤੇ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨਸਾ ਜੀ।
ਅਜੇ ਪਹਿਲਾਂ ਇਸ ਮੋਰਚੇ ਦੀ ਅਸੀਂ ਤਿਆਰੀ ਕਰਨ ਵਾਸਤੇ ਅੱਜ ਸ਼ੁਰੂਆਤ ਕੀਤੀ ਆ। ਅਸੀਂ ਪਿੰਡਾਂ 'ਚ ਜਾਵਾਂਗੇ, ਛੋਟੀਆਂ ਕਾਨਫਰੰਸਾਂ ਕਰਾਂਗੇ, ਇਹਨੂੰ ਵਿਸ਼ਾਲ ਕਰਕੇ ਫਿਰ ਅਸੀਂ ਮਾਰਚ ਦੇ ਆਖਰ ਦੇ ਵਿੱਚ ਜੋ ਸਾਡੇ ਦੱਸਣਗੇ ਰਾਜੇਵਾਲ ਸਾਹਿਬ ਹੁਣੀ, ਅਸੀਂ ਤਰੀਕ ਦੇ ਕੇ ਵੱਡੀਆਂ ਰੈਲੀਆਂ ਕਰਕੇ ਸਰਕਾਰ ਨੂੰ ਮਜਬੂਰ ਕਰਾਂਗੇ। ਜਿੰਨੀਆਂ ਵੀ ਧਾਰਾਵਾਂ ਸਾਡੇ ਗਲਤ ਹੋਈਆਂ ਵਾ, ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਸਾਡੇ ਡਾਕੇ ਵੱਜੇ ਆ, ਉਹਨਾਂ ਨੂੰ ਅਸੀਂ ਵਾਪਸ ਕਰਾ ਕੇ ਪੰਜਾਬ ਦੇ ਪਾਣੀ ਦੇ ਜਿਹੜੀ ਮਾਲਕੀ ਦਾ ਹੱਕ ਆ, ਉਹ ਅਸੀਂ ਵਾਪਸ ਲੈ ਕੇ ਜਥੇਬੰਦੀਆਂ ਪੰਜਾਬ ਨੂੰ ਦੇਵਾਂਗੇ। ਇੰਨੀਆਂ ਸਾਡਾ ਜਿਹੜਾ।